ਅੱਜ ਦੇ ਯੁੱਗ ਵਿੱਚ ਜਿੱਥੇ ਇੰਟਰਨੈਟ ਰਾਹੀਂ ਲੋਕਾਂ ਦਾ ਜੀਵਨ ਸੁਖਾਲਾ ਹੁੰਦਾ ਜਾ ਰਿਹਾ ਹੈ, ਉੱਥੇ ਹੀ ਇਸੇ ਦੇ ਕੁਝ ਮਾੜੇ ਪ੍ਰਭਾਵ ਵੀ ਸਾਹਮਣੇ ਆ ਰਹੇ ਨੇ, ਜੋ ਆਮ ਲੋਕਾਂ ਦੇ ਜੀਵਨ ਨੂੰ ਅਸਤ-ਵਿਅਸਤ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ, ਲਗਾਤਾਰ ਵੇਖਣ ਨੂੰ ਆ ਰਿਹਾ ਹੈ ਕਿ ਸਾਈਬਰ ਠੱਗਾਂ ਵੱਲੋਂ ਆਮ ਲੋਕਾਂ ਨੂੰ ਸਾਈਬਰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ ਤੇ ਸਾਈਬਰ ਕ੍ਰਾਈਮ ਦੀ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਜ਼ਿਆਦਾਤਰ ਸੋਸ਼ਲ ਮੀਡੀਆ ਦੀ ਸਾਈਟਸ ਤੇ ਹੀ ਆਮ ਜਨਤਾ ਨੂੰ ਥੋੜੀ ਇਨਵੈਸਟਮੈਂਟ ਦੇ ਨਾਲ ਜ਼ਿਆਦਾ ਮੁਨਾਫਾ ਦੇਣ ਦਾ ਲਾਲਚ ਦੇ ਕੇ ਸਾਈਬਰ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ। ਇਸ ਸੰਬੰਧੀ ਜਦੋਂ ਐਸਪੀ ਸਾਈਬਰ ਕ੍ਰਾਈਮ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਆਮ ਜਨਤਾ ਨੂੰ ਅਜਿਹੀਆਂ ਐਪਲੀਕੇਸ਼ਨ ਅਤੇ ਸਾਈਟਾਂ ਖੋਲ੍ਹਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਜਿਨ੍ਹਾਂ ਵਿੱਚ ਕਿਸੇ ਕਿਸਮ ਦਾ ਲਾਲਚ ਦਿੱਤਾ ਗਿਆ ਹੋਵੇ, ਕਿਉਂਕਿ ਜ਼ਿਆਦਾਤਰ ਲੋਕ ਅਜਿਹੇ ਲੁਭਾਵਣੇ ਲਾਲਚ ਦੇ ਵਿੱਚ ਆ ਕੇ ਆਪਣੀ ਜੀਵਨ ਭਰ ਦੀ ਪੂੰਜੀ ਗਵਾ ਬੈਠਦੇ ਨੇ। ਤੇ ਅਜਿਹਾ ਹੀ ਇੱਕ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ, ਜਿਸ ਵਿੱਚ ਪੜ੍ਹੇ ਲਿਖੇ ਵਿਅਕਤੀ ਵੱਲੋਂ ਤਕਰੀਬਨ 3.5 ਕਰੋੜ ਰੁਪਏ ਇੱਕ ਇਨਵੈਸਟਮੈਂਟ ਐਪ ਵਿੱਚ ਲਗਾਇਆ ਗਿਆ ਅਤੇ ਆਪਣੀ ਜੀਵਨ ਭਰ ਦੀ ਪੂੰਜੀ ਗਵਾ ਬੈਠਾ। ਇੱਕ ਹੋਰ ਨਵਾਂ ਮਾਮਲਾ ਟੈਲੀਗ੍ਰਾਮ ਐਪ ਰਾਹੀਂ ਵੀ ਸਾਹਮਣੇ ਆਇਆ ਹੈ, ਜਿਸ ਵਿੱਚ ਟੈਲੀਗ੍ਰਾਮ ਐਪ ਤੇ ਤੁਹਾਨੂੰ 100 ਰੁਪਏ ਦੀ ਇਨਵੈਸਟਮੈਂਟ ਤੇ ਟਾਸਕ ਦਿੱਤਾ ਜਾਂਦਾ ਹੈ ਅਤੇ ਉਸ ਦੀ ਐਵਜ ਵਿੱਚ ਤੁਹਾਨੂੰ ਜਿਹੜਾ ਹੈ ਡਬਲ ਪੈਸੇ ਵਾਪਸ ਤੁਹਾਡੇ ਅਕਾਊਂਟ ਵਿੱਚ ਪਾ ਦਿੱਤੇ ਜਾਂਦੇ ਨੇ। ਇਸੇ ਤਰ੍ਹਾਂ ਵਿਸ਼ਵਾਸ ਬਣਨ ਤੋਂ ਬਾਅਦ ਜਦੋਂ ਆਮ ਜਨਤਾ ਲੱਖਾਂ ਰੁਪਏ ਇਸ ਐਪ ਰਾਹੀਂ ਆਪਣਾ ਇਨਵੈਸਟਮੈਂਟ ਕਰਦੀ ਹੈ ਤਾਂ ਉਹ ਅਕਾਊਂਟ ਫ੍ਰੀਜ਼ ਕਰ ਦਿੱਤੇ ਜਾਂਦੇ ਨੇ ਅਤੇ ਲੋਕਾਂ ਦੀ ਇਨਵੈਸਟਮੈਂਟ ਨੂੰ ਹੜਪ ਲਿਆ ਜਾਂਦਾ ਹੈ। ਜੇਕਰ ਤੁਸੀਂ ਵੀ ਇੰਟਰਨੈਟ ਤੇ ਅਜਿਹੀ ਵੈਬਸਾਈਟਸ ਤੇ ਲੌਗਇਨ ਕਰਦੇ ਹੋ ਜਾਂ ਅਜਿਹੀ ਵੈਬਸਾਈਟਸ ਤੇ ਜਾ ਕੇ ਦੇਖਦੇ ਹੋ ਜਿੱਥੇ ਤੁਹਾਨੂੰ ਇਨਵੈਸਟਮੈਂਟ ਕਰਕੇ ਡਬਲ ਮੁਨਾਫਾ ਦੇਣ ਦੀ ਗੱਲ ਕੀਤੀ ਜਾਂਦੀ ਹੈ, ਤਾਂ ਹੋ ਜਾਵੋ ਸਤਰਕ।
ਜੀ, ਤੁਹਾਡੇ ਮਾਧਿਅਮ ਨਾਲ ਮੈਂ ਲੋਕਾਂ ਨੂੰ ਅਵੇਅਰ ਕਰਨਾ ਚਾਹੂੰਗਾ ਕਿ ਹੁਣ ਵੱਖ-ਵੱਖ ਤਰ੍ਹਾਂ ਦੇ ਸਾਈਬਰ ਫਰਾਡ ਜੋ ਚੱਲ ਰਹੇ ਨੇ, ਜੋ ਅੱਜ ਕੱਲ੍ਹ ਇੱਕ ਸਭ ਤੋਂ ਜ਼ਿਆਦਾ ਸਾਈਬਰ ਫਰਾਡ ਚੱਲ ਰਿਹਾ, ਉਹ ਚੱਲ ਰਿਹਾ ਹੈਗਾ ਇਨਵੈਸਟਮੈਂਟ ਦਾ। ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਲੋਕ ਜ਼ਿਆਦਾ ਰਿਟਰਨ ਦੇਣ ਦਾ ਭਰੋਸਾ ਦਿਵਾਉਂਦੇ ਨੇ, ਇਨਵੈਸਟਮੈਂਟ ਕਰਵਾਉਂਦੇ ਨੇ। ਉਹ ਆਪਣੀ ਹੀ ਇੱਕ ਨਵੀਂ ਐਪ ਬਣਾ ਕੇ ਤੁਹਾਨੂੰ ਉੱਥੇ ਰਿਟਰਨ ਸ਼ੋਅ ਕਰਦੇ ਰਹਿੰਦੇ ਨੇ। ਕੋਈ ਸ਼ੋਅ ਕਰਦਾ 500% ਰਿਟਰਨ ਹੋ ਗਈ ਜੀ, 600% ਰਿਟਰਨ ਹੋ ਗਈ, ਬਟ ਬਾਅਦ ਦੇ ਵਿੱਚ ਉਹ ਸਾਰਾ ਦਾ ਸਾਰਾ ਪੈਸਾ ਲੈ ਕੇ ਚਲੇ ਜਾਂਦੇ ਨੇ। ਇਹ ਲੇਟੈਸਟ ਬਹੁਤ ਜ਼ਿਆਦਾ ਹੋ ਰਿਹਾ ਕ੍ਰਿਪਟੋ ਕਰੰਸੀ ਦੇ ਵਿੱਚ ਇਨਵੈਸਟਮੈਂਟ ਕਰਨ ਦੇ ਨਾਮ ਤੇ, ਸਟਾਕਸ ਦੇ ਵਿੱਚ ਇਨਵੈਸਟਮੈਂਟ ਕਰਨ ਦੇ ਨਾਮ ਤੇ ਤੇ ਸ਼ੇਅਰ ਮਾਰਕੀਟ ਦੇ ਵਿੱਚ ਇਨਵੈਸਟਮੈਂਟ ਕਰਨ ਦੇ ਨਾਮ ਤੇ। ਸੋ ਮੇਰੇ ਵੱਲੋਂ ਸਾਰੇ ਲੋਕਾਂ ਨੂੰ ਗੁਜ਼ਾਰਿਸ਼ ਹੈ ਕਿ ਕੋਈ ਵੀ ਤੁਸੀਂ ਇਨਵੈਸਟਮੈਂਟ ਕਰਨੀ ਆ ਤਾਂ ਵੈਰੀਫਾਈਡ ਪਲੇਟਫਾਰਮ ਤੋਂ ਹੀ ਕਰੋ, ਆਪਣੇ ਬੈਂਕ ਦੇ ਥਰੂ ਕਰੋ ਜਾਂ ਕੋਈ ਜੋ ਵੀ ਵੈਰੀਫਾਈਡ ਵੈਬਸਾਈਟਸ ਨੇ ਉਹਨਾਂ ਦੇ ਥਰੂ ਕਰੋ। ਕੋਈ ਵੀ ਸੋਸ਼ਲ ਮੀਡੀਆ ਤੋਂ, ਅਨਵੈਰੀਫਾਈਡ ਪਲੇਟਫਾਰਮ ਤੋਂ ਕਦੇ ਵੀ ਕੋਈ ਇਨਵੈਸਟਮੈਂਟ ਵਗੈਰਾ ਨਾ ਕਰੋ।
ਸਰ, ਇੱਕ ਲਗਾਤਾਰ ਦੇਖਣ ਜਾ ਰਿਹਾ ਕਿ ਫੇਸਬੁੱਕ ਦੇ ਕਾਫੀ ਲੋਕੀ ਯੂਜ਼ਰਸ ਨੇ ਉਹਦੇ ਤੇ ਉਸ ਦੇ ਉੱਪਰ ਐਡਸ ਆ ਰਹੀਆਂ ਨੇ ਤੇ ਕਾਫੀ ਮਤਲਬ ਰਿਨਾਊਂਡ ਪਰਸਨੈਲਿਟੀਜ਼ ਉਹਨੂੰ ਐਡਵਰਟਾਈਜ਼ਮੈਂਟ ਦੇ ਵਿੱਚ ਕਹਿ ਰਹੀਆਂ ਨੇ ਕਿ ਇਸ ਦੇ ਭਰੋਸੇਯੋਗ ਹੈ, ਮਤਲਬ ਇਹ ਜਿਹੜੀ ਐਪ ਹੈ ਭਰੋਸੇਯੋਗ ਹੈ, ਅਸੀਂ ਇੰਨੇ ਕਰੋੜ ਕਮਾਇਆ, ਤੁਸੀਂ ਵੀ ਇੰਨੇ ਕਰੋੜ ਕਮਾਓ, ਤੇ ਉਹਨੂੰ ਆਪਾਂ ਇਸ ਨੂੰ ਨਕੇਲ ਪਾਉਣ ਲਈ ਕੋਈ ਕਾਰਵਾਈ ਅਮਲ 'ਚ ਲਿਆ ਰਹੇ ਹਾਂ?
ਇਹਦੇ ਬਾਰੇ ਵੀ ਮੈਂ ਦੱਸਣਾ ਚਾਹੂੰਗਾ ਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਐਪਸ, ਅਨਵੈਰੀਫਾਈਡ ਐਪਸ ਅਵੇਲੇਬਲ ਹੈਗੀਆਂ ਨੇ। ਫੇਸਬੁੱਕ ਦੇ ਜ਼ਰੀਏ ਜਾਂ ਕੋਈ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਜ਼ਰੀਏ ਜੇ ਕੋਈ ਤੁਸੀਂ ਐਪ ਡਾਊਨਲੋਡ ਕਰਦੇ ਹੋ ਤਾਂ ਸਾਡਾ ਫੋਨ ਵਾਰਨਿੰਗ ਦਿੰਦਾ ਕਿ ਇਹ ਐਪ ਹਾਰਮਫੁਲ ਹੋ ਸਕਦੀ ਹੈ, ਬਟ ਅਸੀਂ ਉਹ ਵਾਰਨਿੰਗ ਨੂੰ ਇਗਨੋਰ ਕਰਕੇ ਅਸੀਂ ਉਹਨੂੰ ਡਾਊਨਲੋਡ ਕਰ ਲੈਂਦੇ ਹਾਂ। ਇਸ ਐਪ ਦੇ ਥਰੂ ਉਹ ਸਾਡਾ ਫੋਨ ਦਾ ਡਾਟਾ ਸਾਰਾ ਲੀਕ ਹੋ ਜਾਂਦਾ ਤੇ ਇਹਦੇ ਥਰੂ ਵੀ ਬਹੁਤ ਸਾਰੇ ਲੋਕਾਂ ਨਾਲ ਠੱਗੀਆਂ ਹੋ ਰਹੀਆਂ ਨੇ। ਉਹਨਾਂ ਦੇ ਕ੍ਰੈਡਿਟ ਕਾਰਡਸ ਵਗੈਰਾ ਦੇ ਪਿੰਨ ਵਗੈਰਾ ਸਾਰੇ ਚਲੇ ਜਾਂਦੇ ਨੇ, ਉਹਨਾਂ ਦੀਆਂ ਫੋਟੋਜ਼ ਲੀਕ ਹੋ ਜਾਂਦੀਆਂ, ਕੰਟੈਕਟਸ ਲੀਕ ਹੋ ਜਾਂਦੇ ਨੇ। ਸੋ ਤੁਸੀਂ ਕੋਈ ਵੀ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ ਆਪਣੇ ਮੋਬਾਈਲ ਦੇ ਵਿੱਚ, ਉਹ ਵੀ ਤੁਸੀਂ ਜੋ ਵੈਰੀਫਾਈਡ ਐਪਸ ਹੁੰਦੀਆਂ ਨੇ, ਜਿੱਦਾਂ ਕੋਈ ਪਲੇ ਸਟੋਰ ਤੋਂ ਐਪ ਡਾਊਨਲੋਡ ਕਰਦਾ ਤਾਂ ਉਹਦੇ ਤੇ ਲਿਖਿਆ ਹੁੰਦਾ "Verified by Play Protect"। Similarly ਕੋਈ ਐਪਲ ਸਟੋਰ ਤੋਂ ਕਰਦਾ ਤਾਂ ਉਹ ਵੀ ਵੈਰੀਫਾਈਡ ਬਾਏ ਐਪਲ ਹੁੰਦੀਆਂ ਨੇ। ਸਿਰਫ ਵੈਰੀਫਾਈਡ ਐਪਸ ਹੀ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰੋ। ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਇਨਵੈਸਟਮੈਂਟਸ ਦਾ ਝਾਂਸਾ ਦੇ ਕੇ, ਜ਼ਿਆਦਾ ਰਿਟਰਨ ਦਾ ਝਾਂਸਾ ਦੇ ਕੇ ਜਿਹੜੀਆਂ ਐਪਸ ਲੋਕ ਡਾਊਨਲੋਡ ਕਰਦੇ ਨੇ, ਉਹ ਵੀ ਬਹੁਤ ਹਾਰਮਫੁਲ ਨੇ। ਉਹਨਾਂ ਦੇ ਥਰੂ ਵੀ ਬਹੁਤ ਜ਼ਿਆਦਾ ਠੱਗੀਆਂ ਸਾਹਮਣੇ ਆ ਰਹੀਆਂ ਨੇ।
ਸਰ, ਇਹਨਾਂ ਐਪਸ ਲਈ ਆਪਣੇ ਵੱਲੋਂ ਕੋਈ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਸਰ, ਕੋਈ ਕਿਸੇ ਕੰਪਨੀ ਨੂੰ ਲਿਖਿਆ ਹੋਇਆ ਹੈ ਇਹੋ ਜਿਹੀ ਕੋਈ?
ਬਿਲਕੁਲ, ਜੋ ਵੀ ਇਹ ਐਪਸ ਰਨ ਕਰਦੇ ਆ, ਜਿਸ ਤਰ੍ਹਾਂ ਸਾਡੇ ਕੋਲ ਕੋਈ ਕੰਪਲੇਂਟ ਆਉਂਦੀ ਹੈ, ਅਸੀਂ ਉਹਨਾਂ ਐਪਸ ਦੇ ਜੋ ਵੀ ਡਿਵੈਲਪਰ ਨੇ ਜਾਂ ਜਿਨ੍ਹਾਂ ਨੇ ਵੀ ਉਹਨੂੰ ਮਾਰਕੀਟ ਦੇ ਵਿੱਚ ਫਲੋਟ ਕੀਤਾ, ਸੋਸ਼ਲ ਮੀਡੀਆ ਹੈਂਡਲਸ ਤੇ ਪਾਇਆ, ਅਸੀਂ ਉਹਨਾਂ ਨੂੰ ਟਰੇਸ ਕਰਕੇ ਉਹਨਾਂ ਖਿਲਾਫ ਕਾਰਵਾਈ ਕਰਦੇ ਹਾਂ।
ਇੱਕ ਆਪਣੇ ਕੋਲ ਲੇਟੈਸਟ ਕੰਪਲੇਂਟ ਆਈ ਹੈ ਕਿਸੇ ਮਤਲਬ ਰਿਨਾਊਂਡ ਪਰਸਨੈਲਿਟੀ ਨਾਲ 3 ਪੁਆਇੰਟ ਸਮਥਿੰਗ ਕਰੋੜ ਦੇ ਕੋਈ ਉਹ ਹੋਇਆ, ਫਰਾਡ ਹੋਇਆ, ਤੇ ਉਹ ਕਿਸ ਤਰ੍ਹਾਂ ਹੋਇਆ ਜੀ, ਕਿਵੇਂ ਮਤਲਬ ਉਹ ਹੋਇਆ ਸਰ?
ਜੋ ਲੇਟੈਸਟ ਫਰਾਡ ਹੋਇਆ ਇਨਵੈਸਟਮੈਂਟ ਦੇ ਨਾਮ ਤੇ, ਸਾਡੇ ਕੋਲ ਹੁਣ ਪਿਛਲੇ ਹਫਤੇ ਹੀ ਇੱਕ ਐਪਲੀਕੇਸ਼ਨ ਆਈ ਸੀ, ਜਿਹਦੇ ਵਿੱਚ ਉਹਨਾਂ ਨੇ ਤਕਰੀਬਨ 3.5 ਕਰੋੜ ਰੁਪਈਆ ਇਨਵੈਸਟਮੈਂਟ ਕੀਤਾ ਸਟਾਕਸ ਤੇ ਸ਼ੇਅਰ ਮਾਰਕੀਟ ਦੇ ਵਿੱਚ। ਅਗੇਨ ਉਹਨਾਂ ਨੇ ਇਹ ਇਨਵੈਸਟਮੈਂਟ ਸੋਸ਼ਲ ਮੀਡੀਆ ਤੇ ਕੋਈ ਅਨਵੈਰੀਫਾਈਡ ਐਪਲੀਕੇਸ਼ਨ ਦੇ ਥਰੂ ਕੀਤਾ, ਜੋ ਕਿ ਉਹ ਸਾਰਾ ਦਾ ਸਾਰਾ ਪੈਸਾ ਉਹਨਾਂ ਦਾ ਫਰਾਡਸਟਰਸ ਨੇ ਹੜੱਪ ਲਿਆ ਤੇ ਹੁਣ ਉਹਨਾਂ ਦੀ ਕੋਈ ਇਨਵੈਸਟਮੈਂਟ ਨਹੀਂ ਹੈ, ਕੁਝ ਵੀ ਨਹੀਂ ਹੈ। ਸੋ ਅਗੇਨ ਮੈਂ ਇਸੇ ਚੀਜ਼ ਤੇ ਫੋਕਸ ਕਰੂੰਗਾ ਕਿ ਕੋਈ ਵੀ ਤੁਸੀਂ ਇਨਵੈਸਟਮੈਂਟ ਕਰਨੀ ਹੈ ਤਾਂ ਆਪਣੇ ਵੈਰੀਫਾਈਡ ਅਕਾਊਂਟਸ ਤੋਂ, ਵੈਰੀਫਾਈਡ ਵੈਬਸਾਈਟਸ ਤੋਂ ਜਾਂ ਆਪਣੇ ਬੈਂਕ ਦੇ ਥਰੂ ਹੀ ਕਰੋ।
ਸਰ, ਟੈਲੀਗ੍ਰਾਮ ਤੇ ਵੀ ਕੋਈ ਕੰਪਲੇਂਟ ਹੈ, ਟੈਲੀਗ੍ਰਾਮ ਦੇ ਰਿਗਾਰਡਿੰਗ ਕੋਈ ਫਰਾਡ ਹੋਇਆ ਜੀ?
ਜੋ ਇੱਕ ਹੋਰ ਬਹੁਤ ਵੱਡੇ ਲੈਵਲ ਤੇ ਫਰਾਡ ਚੱਲ ਰਿਹਾ, ਉਹ ਚੱਲ ਰਿਹਾ ਟੈਲੀਗ੍ਰਾਮ ਦੇ ਥਰੂ। ਤੁਹਾਨੂੰ ਉਹ ਘਰ ਬੈਠੇ ਪੈਸੇ ਕਮਾਉਣ ਦਾ ਝਾਂਸਾ ਦਿੰਦੇ ਨੇ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੋਂ ਘਰ ਬੈਠੇ ਪੈਸੇ ਕਮਾਉਣ ਦੀਆਂ ਐਡਸ ਰਨ ਕਰਦੇ ਨੇ। ਉਸ ਤੋਂ ਬਾਅਦ ਉਹ ਤੁਹਾਨੂੰ ਟਾਸਕ ਦਿੰਦੇ ਨੇ, ਇਹਨੂੰ ਕਹਿੰਦੇ ਨੇ ਟਾਸਕ ਦਾ ਫਰਾਡ ਜੋ ਕਰਵਾਉਂਦੇ ਨੇ। ਇਨੀਸ਼ੀਅਲ ਇਨਵੈਸਟਮੈਂਟ ਉਹ ਤੁਹਾਡੇ ਤੋਂ 100, 150, 200, 300 ਰੁਪਏ ਦੀ ਕਰਵਾਉਣਗੇ ਤੇ ਤੁਹਾਨੂੰ ਕੁਝ ਟਾਸਕ ਦੇ ਕੇ ਤੁਹਾਨੂੰ ਡਬਲ ਪੈਸੇ ਵਾਪਸ ਕਰ ਦੇਣਗੇ। ਫਿਰ ਇਦਾਂ ਹੌਲੀ ਹੌਲੀ ਕਰਦੇ ਲੱਖਾਂ ਦੇ ਵਿੱਚ ਉਹ ਠੱਗੀ ਮਾਰਦੇ ਨੇ। ਜਦੋਂ ਤੁਸੀਂ ਜ਼ਿਆਦਾ ਅਮਾਉਂਟ ਉਹਨਾਂ ਨੂੰ ਦੇ ਦਿੰਦੇ ਹੋ, ਲਾਲਚ ਦੇ ਵਿੱਚ ਆ ਕੇ ਹੋਰ ਟਾਸਕ ਕਰਨ ਲਈ ਉਹ ਤੁਹਾਡੇ ਤੋਂ ਹੋਰ ਜ਼ਿਆਦਾ ਅਮਾਉਂਟ ਮੰਗਣਗੇ ਤੇ ਉਸ ਤੋਂ ਬਾਅਦ ਉਹਨਾਂ ਕੋਲ ਜਦੋਂ ਜ਼ਿਆਦਾ ਅਮਾਉਂਟ ਚਲਿਆ ਜਾਂਦਾ ਤੇ ਉਸ ਤੋਂ ਬਾਅਦ ਉਹ ਸਾਰਾ ਅਕਾਊਂਟ ਬੰਦ ਕਰ ਦਿੰਦੇ ਨੇ, ਤੁਹਾਨੂੰ ਬਲੌਕ ਕਰ ਦਿੰਦੇ ਨੇ ਤੇ ਸਾਰਾ ਪੈਸਾ ਹੜੱਪ ਲੈਂਦੇ ਨੇ।
ਸਰ, ਜਿੰਨੀ ਵੀ ਐਪਸ ਨੇ, ਇਹਨਾਂ ਵੱਲੋਂ ਇੱਕੋ ਚੀਜ਼ ਇਹਨਾਂ 'ਚ ਓਰੀਜਨਲ ਪਾਈ ਜਾਂਦੀ ਹੈ, ਸਿਰਫ ਇਹਨਾਂ ਦੇ ਬੈਂਕ ਅਕਾਊਂਟ, ਤੇ ਉਸ ਦੇ ਬਾਅਦ ਫਰਾਡ ਹੋਣ ਤੋਂ ਬਾਅਦ ਉਹ ਬੈਂਕ ਅਕਾਊਂਟ ਵੀ ਮਤਲਬ ਬੰਦ ਕਰ ਦਿੱਤੇ ਜਾਂਦੇ, ਤੇ ਬੈਂਕਾਂ ਤੇ ਕੋਈ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਕਿ ਜਿਹੜੇ ਫੇਕ ਡਾਕੂਮੈਂਟਸ ਦੇ ਉੱਤੇ ਜੇ ਇਹੋ ਜਿਹੇ ਅਕਾਊਂਟ ਖੋਲ੍ਹੇ ਜਾ ਰਹੇ ਨੇ?
ਜੀ ਬਿਲਕੁਲ, ਅਸੀਂ ਸਮੇਂ ਤੋਂ ਸਮੇਂ, ਟਾਈਮ ਟੂ ਟਾਈਮ ਅਸੀਂ ਜਿੰਨੇ ਵੀ ਬੈਂਕ ਅਕਾਊਂਟਸ ਨੇ, ਅਸੀਂ ਵੈਰੀਫਿਕੇਸ਼ਨਾਂ ਸਾਡੇ ਡਿਪਾਰਟਮੈਂਟ ਵੱਲੋਂ ਚੱਲਦੀਆਂ ਰਹਿੰਦੀਆਂ ਨੇ। ਬਹੁਤ ਸਾਰੇ ਫੇਕ ਬੈਂਕ ਅਕਾਊਂਟ ਵੀ ਰੀਸੈਂਟਲੀ ਬੰਦ ਕਰਵਾਏ ਨੇ ਤੇ ਇਸ ਤਰ੍ਹਾਂ ਹੋਰ ਵੀ ਜਿਹੜੇ ਬੈਂਕ ਅਕਾਊਂਟ ਆਇਡੈਂਟੀਫਾਈ ਹੁੰਦੇ ਨੇ, ਉਹ ਆਟੋਮੈਟਿਕਲੀ MHA ਦੇ ਜਿਹੜਾ ਪੋਰਟਲ ਆ cybercrime.gov.in ਰਾਹੀਂ ਉਹਨਾਂ ਨੂੰ ਫਰੀਜ਼ ਕੀਤਾ ਜਾਂਦਾ, ਜਿਹੜੇ ਫਰਾਡਸਟਰਸ ਦੇ ਅਕਾਊਂਟ ਨੇ।